ਸਮੁੱਚੇ ਭਾਰਤ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ। ਸਿੱਖਾਂ ਦਾ ਗਣਤੰਤਰ ਦਿਵਸ ਦੇ ਨਾਲ ਕੀ ਸੰਬੰਧ ਹੈ, ਇਸ ਦੇ ਉੱਪਰ ਆਪਾਂ ਕਰਾਂਗੇ ਚਰਚਾ। Waheguru ji ਕਾ khalsa, Waheguru ji ਕੀ ਫਤਿਹ। ਜੰਗਲਾਂ ਦੇ ਵਿੱਚ ਰਹਿ ਕੇ, ਭੁੱਖੇ ਰਹਿ ਕੇ, ਘੋੜਿਆਂ ਦੀਆਂ ਕਾਠੀਆਂ ਤੇ ਦਿਨ ਬਤੀਤ ਕਰਕੇ ਸਿੱਖਾਂ ਨੇ ਤੇਗਾਂ ਦੀ ਧਾਰ ਦੇ ਉੱਪਰ ਨਾਚ ਕਰਕੇ ਤੇ Punjab ਦੇ ਵਿੱਚ ਰਾਜ ਭਾਗ ਜਿਹੜਾ ਉਹ ਸਿਰਜਿਆ। 1,45,000 ਮਰੱਬਾ ਮੀਲ ਰਾਜ ਭਾਗ ਦੇ ਮਾਲਕ Sikh. ਡੋਗਰਿਆਂ ਦੀ ਗਦਾਰੀ ਦੇ ਕਰਕੇ ਉਹ ਰਾਜ ਭਾਗ ਜਾਂਦਾ ਰਿਹਾ। ਅੰਗਰੇਜ਼ ਆ ਗਏ। ਅੰਗਰੇਜ਼ਾਂ ਨੂੰ ਕੱਢਣ ਦੇ ਵਾਸਤੇ ਪਹਿਲ ਸਿੱਖਾਂ ਨੇ ਕੀਤੀ, ਜਿਸ ਦੇ ਵਿੱਚ 90% ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। 121 ਜਾਣੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਫਾਂਸੀ ਦੇ ਰੱਸੇ ਤੇ ਚੜ੍ਹੇ, ਜਿਹਦੇ ਵਿੱਚੋਂ 93 ਜਿਹੜੇ ਸਨ ਉਹ Sikh ਸਨ। 4700 ਦੇ ਕਰੀਬ ਕਾਲੇ ਪਾਣੀ ਭੇਜੇ ਗਏ, ਜਿਨ੍ਹਾਂ ਦੇ ਵਿੱਚੋਂ 2147 Sikh ਸਨ। ਇਸੇ ਤਰ੍ਹਾਂ 22 ਮੁਸਾਫਰ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਮਾਰੇ ਗਏ, ਉਹ 22 ਦੇ 22 Sikh ਸਨ। ਜਲਿਆਂਵਾਲੇ ਬਾਗ ਦੇ ਵਿੱਚ 1300 ਦੇ ਕਰੀਬ ਦੇਸ਼ ਭਗਤ ਗੋਲੀ ਦਾ ਨਿਸ਼ਾਨਾ ਬਣੇ, ਜਿਨ੍ਹਾਂ ਦੇ ਵਿੱਚੋਂ 739 Sikh ਸਨ। ਕਿਹਾ ਜਾ ਸਕਦਾ ਹੈ 90% ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਉਸ ਵਕਤ ਦੇ ਭਾਰਤ ਦੀ ਬਹੁਗਿਣਤੀ ਦੇ ਲੀਡਰ ਮਹਾਤਮਾ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ ਵਰਗੇ, ਜਿਨ੍ਹਾਂ ਨੇ ਬਾਰ-ਬਾਰ ਸਿੱਖਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਜੇ Sikh ਆਪਣੀ ਕਿਸਮਤ ਨੂੰ ਭਾਰਤ ਦੇ ਨਾਲ ਜੋੜ ਲੈਣ ਤੇ ਉਹਨਾਂ ਵਾਸਤੇ ਇੱਕ ਵੱਖਰਾ ਖਿੱਤਾ ਦਿੱਤਾ ਜਾਵੇਗਾ, ਜਿੱਥੇ ਰਹਿ ਕੇ Sikh ਆਜ਼ਾਦੀ ਦਾ ਨਿੱਘ ਮਾਣ ਸਕਣਗੇ। 1931 ਦੇ ਵਿੱਚ ਮਹਾਤਮਾ ਗਾਂਧੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਬੋਲਦਿਆਂ ਕਿਹਾ, ਕਹਿੰਦੇ ਮੇਰੇ ਤੇ ਸਿੱਖਾਂ ਦੇ ਵਿਚਾਲੇ ਰੱਬ ਸਾਖੀ ਹੈ, ਭਾਵ ਰੱਬ ਅਗਵਾਹ ਹੈ ਕਿ ਸਿੱਖਾਂ ਦੇ ਨਾਲ ਕੋਈ ਵੀ ਵਿਸ਼ਵਾਸਘਾਤ ਨਹੀਂ ਕੀਤਾ ਜਾਵੇਗਾ। ਇਸੇ ਤਰ੍ਹਾਂ ਪੰਡਿਤ ਜਵਾਹਰ ਲਾਲ ਨਹਿਰੂ ਨੇ 1946 ਦੇ ਵਿੱਚ ਕੋਲਕਾਤਾ ਦੇ ਵਿੱਚ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਭਾਰਤ ਦੀ ਆਜ਼ਾਦੀ ਦੇ ਵਾਸਤੇ ਸਿੱਖਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਔਰ ਸਿੱਖਾਂ ਵਾਸਤੇ ਇੱਕ ਵੱਖਰਾ ਖਿੱਤਾ ਜਿਹੜਾ ਉਹ ਦਿੱਤਾ ਜਾਵੇਗਾ, ਜਿੱਥੇ ਰਹਿ ਕੇ Sikh ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਜਿਸ ਵਕਤ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ, ਸਭ ਤੋਂ ਵੱਧ ਬਰਬਾਦੀ Punjab ਦੀ ਹੋਈ। Punjab ਦੋ ਹਿੱਸਿਆਂ ਵਿੱਚ ਵੰਡਿਆ ਗਿਆ। 40% Punjab ਉਹ ਪਾਕਿਸਤਾਨ ਵਿੱਚ ਰਹਿ ਗਿਆ, 60% Punjab ਜਿਹੜਾ ਹੈ ਉਹ ਭਾਰਤ ਦੇ ਵਿੱਚ ਰਹਿ ਗਿਆ। ਭਾਵੇਂ ਕਿ ਉਸ Punjab ਨੂੰ ਵੀ ਬਾਅਦ ਵਿੱਚ ਕੱਟ ਵੱਢ ਕੇ ਹਰਿਆਣਾ ਹਿਮਾਚਲ ਵੱਖਰੇ ਕਰਕੇ ਉਹਨੂੰ ਇੱਕ ਨਿੱਕੀ ਜਿਹੀ ਸੂਬੀ ਬਣਾ ਕੇ ਸਿੱਖਾਂ ਦੇ ਮੱਥੇ ਮੜ੍ਹ ਦਿੱਤਾ ਗਿਆ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਔਰ 10 ਅਕਤੂਬਰ 1947 ਨੂੰ ਹੀ Punjab ਦੇ ਗਵਰਨਰ ਚੰਦੂ ਲਾਲ ਤਰਬੇਣੀ ਨੇ ਨਵਾਂ ਇੱਕ ਸਿੱਖਾਂ ਨੂੰ ਤੋਹਫਾ ਦਿੱਤਾ, ਫਰਮਾਨ ਜਾਰੀ ਕੀਤਾ ਕਿ Sikh ਜਰਾਇਮ ਪੇਸ਼ ਲੋਕਾਂ ਦੀ ਕੌਮ ਹੈ। ਜਰਾਇਮ ਪੇਸ਼ ਹੁੰਦੇ ਆ ਚੋਰ, ਡਾਕੂ, ਕਾਤਲ। ਕਹਿੰਦਾ ਇਹਨਾਂ ਦੇ ਉੱਪਰ ਸਖਤ ਨਿਗਾਹ ਜਿਹੜੀ ਉਹ ਰੱਖੀ ਜਾਵੇ। ਜਿਹੜੇ Sikh ਉੱਜੜ ਕੇ ਉੱਥੋਂ ਆਪਣੇ ਮੁਰੱਬਿਆਂ ਦੇ ਹਿਸਾਬ ਨਾਲ ਜ਼ਮੀਨਾਂ ਛੱਡ ਕੇ Punjab ਦੇ ਵਿੱਚ ਭਾਰਤ ਵਾਲੇ ਪਾਸੇ ਆਏ ਸੀ, ਉਹਨਾਂ ਦੇ ਜ਼ਖਮ ਵੀ ਅੱਲੇ ਸੀ, ਤੇ ਉੱਤੋਂ ਚੰਦੂ ਲਾਲ ਤਰਬੇਣੀ ਆਖਦਾ ਹੈ ਕਿ Sikh ਜਿਹੜੇ ਉਹ ਜਰਾਇਮ ਪੇਸ਼ ਹੈ। ਜਿਸ ਵਕਤ ਸੰਵਿਧਾਨ ਨੂੰ ਘੜਨ ਦੀ ਗੱਲ ਆਈ ਤੇ ਸੰਵਿਧਾਨ ਘੜਨ ਵਾਲੀ ਕਮੇਟੀ ਦੇ ਵਿੱਚ 50 ਮੈਂਬਰੀ ਕਮੇਟੀ ਜਿਹੜੀ ਹੈ ਉਹ ਸਲਾਹਕਾਰ ਕਮੇਟੀ ਬਣਾਈ ਗਈ। ਉਹਨਾਂ ਨੇ ਉਸ ਵਕਤ ਸਿੱਖਾਂ ਦੀਆਂ ਕੁਝ ਸ਼ਰਤਾਂ ਸਨ, ਜਿਹੜੀਆਂ 17 ਸ਼ਰਤਾਂ ਰੱਖ ਕੇ ਸਿੱਖਾਂ ਨੇ ਭਾਰਤ ਦੇ ਨਾਲ ਆਪਣਾ ਸੰਬੰਧ ਜੋੜਿਆ ਸੀ ਔਰ ਸਿੱਖਾਂ ਦੀ ਮੰਗ ਸੀ ਕਿ ਸਿੱਖਾਂ ਵਾਸਤੇ ਵੱਖਰੀ ਚੋਣ ਪ੍ਰਣਾਲੀ ਬਣਾਈ ਜਾਵੇ, ਕਿਉਂਕਿ ਸਾਂਝੀ ਚੋਣ ਪ੍ਰਣਾਲੀ ਦੇ ਵਿੱਚ 82% ਭਾਰਤ ਦੀ ਬਹੁਗਿਣਤੀ ਹੈ, 18% ਜਿਹੜੇ ਲੋਕ ਨੇ ਉਹ ਘੱਟ ਗਿਣਤੀਆਂ, ਜਿਨ੍ਹਾਂ ਦੇ ਵਿੱਚੋਂ 1.8% ਜਿਹੜੇ ਉਹ Sikh ਨੇ ਤੇ ਬਾਕੀ ਦੂਸਰੀਆਂ ਕੌਮਾਂ ਨੇ। ਜਿੱਥੇ Sikh 1.8% ਭਾਵ 2% ਤੋਂ ਵੀ ਘੱਟ ਹੋਣ, ਉੱਥੇ ਸਾਂਝੀ ਚੋਣ ਪ੍ਰਣਾਲੀ ਦੇ ਵਿੱਚ ਸਿੱਖਾਂ ਦੇ ਕੀ ਪੱਲੇ ਪਵੇਗਾ? ਕੁਝ ਵੀ ਨਹੀਂ। ਸਿੱਖਾਂ ਦੀ ਮੰਗ ਸੀ ਕਿ ਸਿੱਖਾਂ ਵਾਸਤੇ ਵੱਖਰੀ ਚੋਣ ਪ੍ਰਣਾਲੀ ਜਿਹੜੀ ਉਹ ਬਣਾਈ ਜਾਣੀ ਚਾਹੀਦੀ ਹੈ। ਨਾਲ ਹੀ ਅਗਲੀ ਮੰਗ ਸੀ ਕਿ ਸਿੱਖਾਂ ਵਾਸਤੇ ਰਾਖਵਾਂਕਰਨ, ਰਾਖਵੀਆਂ ਸੀਟਾਂ ਹੋਣੀਆਂ ਚਾਹੀਦੀਆਂ। ਜਿਹੜੇ ਫੌਜ ਦੇ ਵਿੱਚ Sikh ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵਾਸਤੇ ਵੀ ਰਾਖਵਾਂਕਰਨ ਹੋਣਾ ਚਾਹੀਦਾ ਹੈ। ਪਰ ਇਹ ਤਿੰਨੋਂ ਦੀਆਂ ਤਿੰਨੋਂ ਮੰਗਾਂ ਜਿਹੜੀਆਂ ਬੜੀ ਬੇਸ਼ਰਮੀ ਦੇ ਨਾਲ ਭਾਰਤ ਦੇ ਉਹਨਾਂ ਬਹੁਗਿਣਤੀ ਦੇ ਲੀਡਰਾਂ ਨੇ ਠੁਕਰਾ ਦਿੱਤੀਆਂ, ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਦੇ ਨਾਲ ਵੱਡੇ ਵੱਡੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਉਹ ਸਾਰਾ ਕੁਝ ਭੁੱਲ ਗਏ। ਸਾਂਝੀ ਚੋਣ ਪ੍ਰਣਾਲੀ ਬਣਾਈ ਗਈ, ਸਿੱਖਾਂ ਵਾਸਤੇ ਕੋਈ ਰਾਖਵਾਂਕਰਨ ਨਹੀਂ ਰੱਖਿਆ ਗਿਆ। ਅਣਵੰਡੇ Punjab ਦੀ ਗੱਲ, ਜਦੋਂ ਅਜੇ ਹਰਿਆਣਾ ਤੇ ਹਿਮਾਚਲ Punjab ਵਿੱਚੋਂ ਨਹੀਂ ਸੀ ਕੱਢਿਆ ਗਿਆ, ਔਰ ਸਿੱਖਾਂ ਨੇ ਮੰਗ ਕੀਤੀ ਕਿ ਉਹ ਇਸ Punjab ਵਿੱਚ ਵੀ ਜਿਹੜਾ ਹੈ 50% ਰਾਖਵਾਂਕਰਨ ਸਿੱਖਾਂ ਵਾਸਤੇ ਹੋਣਾ ਚਾਹੀਦਾ ਹੈ, ਕੇਂਦਰ ਵਿੱਚ ਵੀ ਸਿੱਖਾਂ ਦੇ ਵਾਸਤੇ ਰਾਖਵਾਂਕਰਨ ਹੋਣਾ ਚਾਹੀਦਾ ਹੈ। ਪਰ ਇਹ ਸਾਰੀਆਂ ਮੰਗਾਂ ਠੁਕਰਾ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਹਿੰਦੂਆਂ ਨੂੰ ਹਿੰਦੂ ਕੌਮ ਲਿਖਿਆ ਗਿਆ, ਮੁਸਲਮਾਨਾਂ ਨੂੰ ਮੁਸਲਮਾਨ ਲਿਖਿਆ ਗਿਆ, ਇਹਦੇ ਨਾਲ ਨਾਲ ਈਸਾਈਆਂ ਨੂੰ ਈਸਾਈ ਲਿਖਿਆ ਗਿਆ, ਪਰ ਸਿੱਖਾਂ ਨੂੰ, ਬੋਧੀਆਂ ਨੂੰ, ਜੈਨੀਆਂ ਨੂੰ ਭਾਰਤ ਦੀ ਧਾਰਾ 25 ਦੇ ਵਿੱਚ Sikh ਨਹੀਂ ਲਿਖਿਆ ਗਿਆ, ਬਲਕਿ ਕੇਸਾਧਾਰੀ ਹਿੰਦੂ ਲਿਖ ਦਿੱਤਾ ਗਿਆ। ਇਸ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ Sikh ਹੀ ਨਹੀਂ ਲਿਖਿਆ ਗਿਆ। ਭਾਵੇਂ Sikh ਜਿੰਨਾ ਮਰਜ਼ੀ ਰੌਲਾ ਪਾਉਣ ਕਿ Sikh ਵੱਖਰੀ ਕੌਮ ਹੈ, ਬਾਰ-ਬਾਰ ਕਹਿਣ ਕਿ ਅਸੀਂ ਇਸ ਭਾਰਤ ਦੀ ਬਹੁਗਿਣਤੀ ਦਾ ਹਿੱਸਾ ਨਹੀਂ, ਪਰ ਭਾਰਤ ਦਾ ਸੰਵਿਧਾਨ ਆਖਦਾ ਹੈ ਕਿ Sikh ਜਿਹੜੇ ਉਹ ਕੇਸਾਧਾਰੀ ਹਿੰਦੂ ਨੇ, ਵੱਖਰੀ ਕੌਮ ਨਹੀਂ ਹੈ। ਇਹ ਵੀ ਧੋਖਾ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਨਾਲ ਕੀਤਾ ਗਿਆ। ਜਦੋਂ ਦੋ ਮੈਂਬਰ ਜਿਹੜੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਪਏ ਸਨ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਹੁਕਮ ਸਿੰਘ, ਉਹਨਾਂ ਨੇ ਦੇਖਿਆ ਇਸ ਸੰਵਿਧਾਨ ਦੇ ਰਾਹੀਂ ਸਿੱਖਾਂ ਨੂੰ ਠੱਗਿਆ ਜਾ ਰਿਹਾ ਹੈ, ਸਿੱਖਾਂ ਨਾਲ ਧੋਖਾ ਹੋ ਰਿਹਾ ਹੈ। ਉਹਨਾਂ ਨੇ ਉਸ ਭਾਰਤ ਦੇ ਸੰਵਿਧਾਨ ਦੇ ਉੱਪਰ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ ਔਰ ਭਾਰਤ ਦੇ ਸੰਵਿਧਾਨ ਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੇ ਸਿੱਖਾਂ ਦੇ ਸਾਈਨ ਨਹੀਂ ਹੈ, ਬਲਕਿ ਜਿਹੜੇ 9 ਕਰੋੜ ਜਿਨ੍ਹਾਂ ਨੂੰ ਭਾਰਤ ਦੀ ਬਹੁਗਿਣਤੀ ਵੱਲੋਂ ਨੀਵੇਂ ਲੋਕ ਆਖਿਆ ਜਾਂਦਾ ਸੀ, ਉਹ Sikh ਬਣ ਗਏ, ਕੁਝ ਮੁਸਲਮਾਨ ਬਣ ਗਏ ਔਰ ਉਹਨਾਂ ਨੂੰ ਵਿਸ਼ੇਸ਼ ਰਿਆਇਤਾਂ ਦਿੱਤੀਆਂ ਗਈਆਂ। ਖਾਸ ਰਿਆਇਤਾਂ ਦੇ ਕੇ ਦੁਬਾਰਾ ਤੋਂ ਫਿਰ ਉਹ ਛੂਤ ਭਾਵ ਨੀਵੇਂ ਬਣਨ ਵਾਸਤੇ ਮਜਬੂਰ ਕੀਤਾ ਗਿਆ। ਜਿਹੜੇ ਗਣਤੰਤਰ ਦਿਵਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹਦੇ ਵਿੱਚ ਸਿੱਖਾਂ ਦਾ ਕੋਈ ਸਬੰਧ ਨਹੀਂ, ਕਿਉਂਕਿ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲਿਆਂ ਨੇ ਉਸੇ ਦਿਨ ਹੀ ਭਾਰਤ ਦੇ ਉਸ ਸੰਵਿਧਾਨ ਨੂੰ ਠੁਕਰਾ ਦਿੱਤਾ ਸੀ, ਜਿਹੜਾ ਭਾਰਤ ਦਾ ਸੰਵਿਧਾਨ ਸਿੱਖਾਂ ਨੂੰ Sikh ਹੀ ਨਹੀਂ ਮੰਨਦਾ। ਜਦੋਂ 1984 ਦੇ ਵਿੱਚ ਸਿੱਖਾਂ ਨੂੰ ਕਤਲ ਕੀਤਾ ਗਿਆ ਹੋਵੇ ਔਰ ਕਤਲ ਕਰਨ ਵਾਲਿਆਂ ਨੂੰ ਜਿਹੜਾ ਏ ਉਹ ਸ਼ਰੇਆਮ ਬਾਹਰ ਘੁੰਮਦੇ ਆ, ਕੋਈ ਫੜਦਾ ਨਹੀਂ, ਔਰ Sikh ਉਮਰ ਕੈਦਾਂ ਭੋਗਣ ਦੇ ਬਾਵਜੂਦ ਵੀ ਅੱਜ ਵੀ ਜੇਲ੍ਹਾਂ ਵਿੱਚ ਬੈਠੇ ਹੋਣ, ਤੇ ਫਿਰ ਇਹ ਸਿੱਖਾਂ ਵਾਸਤੇ ਕਾਹਦਾ ਸੰਵਿਧਾਨ ਹੈ? ਬਲਕਿ ਇਹ ਸੰਵਿਧਾਨ ਉਹਨਾਂ ਵਾਸਤੇ ਹੈ ਜਿਨ੍ਹਾਂ ਦੇ ਕੋਲ ਤਾਕਤ ਹੈ। ਜਿਹੜਾ ਗਰੀਬ ਹੈ, ਉਹਦੇ ਵਾਸਤੇ ਕੋਈ ਵੀ ਕਾਨੂੰਨ ਨਾਂ ਦੀ ਚੀਜ਼ ਨਹੀਂ ਹੈ। ਤਾਂ ਹੀ ਸੁਰਜੀਤ ਪਾਤਰ ਨੂੰ ਇਹ ਗੱਲ ਕਹਿਣੀ ਪਈ ਹੋਵੇ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ ਨੇ, ਆਖੋ ਇਹਨਾਂ ਨੂੰ ਉਜੜੀ ਘਰੀਂ ਜਾਣ, ਇਹ ਕਦੋਂ ਤੱਕ ਇੱਥੇ ਖੜ੍ਹੇ ਰਹਿਣਗੇ? ਕੁਝ ਕਹਾਂ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹਾਂ ਤਾਂ ਸ਼ਮਾਦਾਨ ਕੀ ਕਹਿਣਗੇ? ਇਹ ਹੈ ਭਾਰਤ ਦਾ ਗਣਤੰਤਰ ਦਿਵਸ, ਭਾਵ ਭਾਰਤ ਦਾ ਸੰਵਿਧਾਨ, ਜੋ ਸਿੱਖਾਂ ਨੂੰ Sikh ਮੰਨਣ ਤੋਂ ਇਨਕਾਰੀ ਹੈ।